ਕਲਪਨਾ ਕਰੋ ਕਿ ਤੁਸੀਂ ਇੱਕ ਤੂਫਾਨ ਦੇ ਵਿਚਕਾਰ ਖੜ੍ਹੇ ਹੋ, ਜਿੱਥੇ ਚਾਰੋਂ ਤਰਫ਼ ਹਲਚਲ ਅਤੇ ਸ਼ੋਰ ਹੈ, ਪਰ ਤੁਸੀਂ ਸ਼ਾਂਤ ਅਤੇ ਸਥਿਰ ਮਹਿਸੂਸ ਕਰ ਰਹੇ ਹੋ। ਇਹ ਸ਼ਾਂਤੀ ਸਾਨੂੰ ਸਟੋਇਕ ਦਰਸ਼ਨ ਤੋਂ ਮਿਲਦੀ ਹੈ। ਸਟੋਇਕ ਦਰਸ਼ਨ ਇੱਕ ਪੁਰਾਣੀ ਸੋਚ ਹੈ, ਜਿਸ ਨੇ ਸਦੀਆਂ ਤੋਂ ਲੋਕਾਂ ਨੂੰ ਖੁਸ਼ ਅਤੇ ਮਜ਼ਬੂਤ ਜੀਵਨ ਜੀਣ ਵਿੱਚ ਮਦਦ ਕੀਤੀ ਹੈ। ਇਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਦੁਨੀਆ ਦੀਆਂ ਚੀਜ਼ਾਂ ਨੂੰ ਬਦਲ ਨਹੀਂ ਸਕਦੇ, ਚਾਹੇ ਉਹ ਹੋਰਾਂ ਦੇ ਕੰਮ ਹੋਣ, ਸਾਡੇ ਸਾਹਮਣੇ ਆਉਣ ਵਾਲੇ ਹਾਲਾਤ ਹੋਣ ਜਾਂ ਮੌਸਮ ਹੋਵੇ। ਪਰ ਇੱਕ ਚੀਜ਼ ਹੈ ਜੋ ਅਸੀਂ ਬਦਲ ਸਕਦੇ ਹਾਂ, ਉਹ ਹੈ ਸਾਡੀ ਸੋਚ, ਸਾਡੇ ਕੰਮ ਅਤੇ ਸਾਡੀ ਪ੍ਰਤੀਕਿਰਿਆਵਾਂ। ਇਸ ਵਿਚਾਰ ਨੂੰ ਅਪਣਾ ਕੇ ਅਸੀਂ ਉਹ ਨਿਰਾਸ਼ਾਵਾਂ ਛੱਡਣਾ ਸਿੱਖਦੇ ਹਾਂ ਜੋ ਉਸ ਸਮੇਂ ਆਉਂਦੀਆਂ ਹਨ ਜਦੋਂ ਅਸੀਂ ਉਹ ਚੀਜ਼ਾਂ ਬਦਲਣ ਦੀ ਕੋਸ਼ਿਸ਼ ਕਰਦੇ ਹਾਂ ਜੋ ਸਾਡੇ ਵੱਸ ਵਿੱਚ ਨਹੀਂ ਹਨ। ਇਸ ਦੀ ਬਜਾਏ, ਸਟੋਇਕ ਸੋਚ ਸਾਨੂੰ ਇਹ ਸਿਖਾਉਂਦੀ ਹੈ ਕਿ ਅਸੀਂ ਆਪਣੀ ਸ਼ਕਤੀਸ਼ਾਲੀ ਵਿਅਕਤਿਤਵ 'ਤੇ ਸੋਚ-ਵਿਚਾਰ ਕਰਕੇ ਕੰਮ ਕਰਨ 'ਤੇ ਧਿਆਨ ਦੇਈਏ। ਇੱਕ ਚੰਗੇ ਜੀਵਨ ਨੂੰ ਅਪਣਾਉਣ ਨਾਲ ਅਸੀਂ ਅੰਦਰੋਂ ਇੱਕ ਡੂੰਘੀ ਸ਼ਾਂਤੀ ਮਹਿਸੂਸ ਕਰ ਸਕਦੇ ਹਾਂ, ਜੋ ਹਮੇਸ਼ਾ ਸਾਡੇ ਨਾਲ ਰਹਿੰਦੀ ਹੈ, ਚਾਹੇ ਸਾਡੇ ਆਸ-ਪਾਸ ਕੁਝ ਵੀ ਹੋ ਰਿਹਾ ਹੋਵੇ। ਇਸ ਵੀਡੀਓ ਵਿੱਚ ਅਸੀਂ ਸਟੋਇਕ ਦਰਸ਼ਨ ਦੇ ਦਸ ਮਹੱਤਵਪੂਰਨ ਪਾਠਾਂ ਬਾਰੇ ਜਾਣਾਂਗੇ, ਜੋ ਤੁਹਾਨੂੰ ਸ਼ਾਂਤੀ, ਜਜ਼ਬਾਤਾਂ 'ਤੇ ਕਾਬੂ ਅਤੇ ਇੱਕ ਸੰਤੁਸ਼ਟ ਜੀਵਨ ਪ੍ਰਾਪਤ ਕਰਨ ਵਿੱਚ ਮਦਦ ਕਰਨਗੇ। ਤਾਂ ਚਲੋ ਇਹਨਾਂ ਕੀਮਤੀ ਸਬਕਾਂ ਦੇ ਨਾਲ ਇਸ ਆਤਮ-ਖੋਜ ਦੀ ਯਾਤਰਾ ਸ਼ੁਰੂ ਕਰੀਏ। ਪਾਠ ਇੱਕ, ਸ਼ੋਰਗੁਲ ਵਿੱਚ ਸ਼ਾਂਤੀ ਲੱਭਣਾ। ਸੋਚੋ ਕਿ ਤੁਸੀਂ ਇੱਕ ਵਿਅਸਤ ਸ਼ਹਿਰ ਵਿੱਚ ਹੋ, ਜਿੱਥੇ ਚਾਰੋਂ ਪਾਸੇ ਸ਼ੋਰ ਹੈ। ਗੱਡੀਆਂ ਹਾਰਨ ਵਜਾ ਰਹੀਆਂ ਹਨ, ਲੋਕ ਹੜਬੜੀ ਵਿੱਚ ਹਨ ਤੇ ਤੁਹਾਡੇ ਕੰਮ ਵੱਧਦੇ ਜਾ ਰਹੇ ਹਨ। ਅਜਿਹੇ ਹਾਲਾਤਾਂ ਵਿੱਚ ਸ਼ਾਂਤ ਰਹਿਣਾ ਬੜਾ ਮੁਸ਼ਕਿਲ ਲੱਗਦਾ ਹੈ। ਪਰ ਪੁਰਾਤਨ ਸਟੋਇਕ ਦਰਸ਼ਨ ਸਾਨੂੰ ਸਿਖਾਉਂਦਾ ਹੈ ਕਿ ਬਾਹਰੀ ਚੀਜ਼ਾਂ ਸਾਡੇ ਕਾਬੂ ਵਿੱਚ ਨਹੀਂ ਹੁੰਦੀਆਂ, ਪਰ ਸਾਡਾ ਆਪਣਾ ਰਵੱਈਆ ਸਾਡੇ ਕਾਬੂ ਵਿੱਚ ਹੁੰਦਾ ਹੈ। ਜਦੋਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਤਾਂ ਅਸੀਂ ਉਹ ਚੀਜ਼ਾਂ ਦੀ ਚਿੰਤਾ ਕਰਨਾ ਛੱਡ ਦਿੰਦੇ ਹਾਂ ਜੋ ਅਸੀਂ ਬਦਲ ਨਹੀਂ ਸਕਦੇ। ਜਿਵੇਂ ਇੱਕ ਰੁੱਖ ਹਵਾ ਵਿੱਚ ਝੁਕਦਾ ਹੈ ਪਰ ਟੁੱਟਦਾ ਨਹੀਂ, ਉਸੇ ਤਰ੍ਹਾਂ ਅਸੀਂ ਵੀ ਆਪਣੀ ਸੋਚ ਨੂੰ ਸ਼ਾਂਤ ਰੱਖ ਸਕਦੇ ਹਾਂ। ਇਹ ਹੈ ਸਟੋਇਕ ਸ਼ਾਂਤੀ: ਬਾਹਰ ਦੀਆਂ ਚੀਜ਼ਾਂ ਨੂੰ ਬਦਲਣ ਦੀ ਕੋਸ਼ਿਸ਼ ਕਰਨ ਦੀ ਬਜਾਏ ਆਪਣੇ ਮਨ ਉੱਤੇ ਕਾਬੂ ਪਾਉਣਾ। ਪਾਠ ਦੋ, ਸਵੀਕਾਰ ਕਰਨਾ ਸਿੱਖੋ। ਸਟੋਇਕ ਦਰਸ਼ਨ ਦੇ ਮਹਾਨ ਗੁਰੂ ਮਾਰਕਸ ਔਰੀਲੀਅਸ ਨੇ ਸਾਨੂੰ ਸਵੀਕਾਰ ਕਰਨ ਦੀ ਸ਼ਕਤੀ ਸਿਖਾਈ। ਉਹ ਕਹਿੰਦੇ ਸਨ ਕਿ ਜ਼ਿੰਦਗੀ ਸਮੁੰਦਰ ਦੀ ਤਰ੍ਹਾਂ ਹੈ। ਕਈ ਵਾਰ ਸਾਨੂੰ ਖੁਸ਼ੀ ਮਿਲਦੀ ਹੈ ਤੇ ਕਈ ਵਾਰ ਮੁਸ਼ਕਿਲਾਂ, ਪਰ ਇਹਨਾਂ ਵਿੱਚੋਂ ਬੜੀ ਸਾਰੀਆਂ ਚੀਜ਼ਾਂ ਸਾਡੇ ਕਾਬੂ ਵਿੱਚ ਨਹੀਂ ਹੁੰਦੀਆਂ। ਮਾਰਕਸ ਸਾਨੂੰ ਸਿਖਾਉਂਦੇ ਹਨ ਕਿ ਅਸੀਂ ਇਹਨਾਂ ਗੱਲਾਂ ਨੂੰ ਬਿਨਾਂ ਕਿਸੇ ਵਿਰੋਧ ਦੇ ਸਵੀਕਾਰ ਕਰੀਏ। ਜਦੋਂ ਅਸੀਂ ਜ਼ਿੰਦਗੀ ਦੇ ਹਰ ਉਤਾਰ-ਚੜ੍ਹਾਅ ਨੂੰ ਮੰਨ ਲੈਂਦੇ ਹਾਂ, ਤਦੋਂ ਹੀ ਅਸੀਂ ਜ਼ਿੰਦਗੀ ਦੇ ਅਸਲੀ ਆਨੰਦ ਨੂੰ ਮਹਿਸੂਸ ਕਰ ਸਕਦੇ ਹਾਂ।
ਜਿਵੇਂ ਇੱਕ ਮਲਾਹ ਪਾਣੀ ਦੇ ਵਹਾਅ ਦੇ ਨਾਲ ਚੱਲਦਾ ਹੈ, ਉਸੇ ਤਰ੍ਹਾਂ ਸਾਨੂੰ ਵੀ ਜ਼ਿੰਦਗੀ ਦੇ ਨਾਲ ਚੱਲਣਾ ਚਾਹੀਦਾ ਹੈ। ਇਸ ਨਾਲ ਅਸੀਂ ਆਪਣੇ ਮਨ ਵਿੱਚ ਸ਼ਾਂਤੀ ਲੱਭ ਸਕਦੇ ਹਾਂ। ਪਾਠ ਤਿੰਨ, ਵਰਤਮਾਨ ਪਲ ਵਿੱਚ ਰਹਿਣਾ ਸਿੱਖੋ। ਸਟੋਇਕ ਗੁਰੂ ਸਨੇਕਾ ਸਾਨੂੰ ਸਿਖਾਉਂਦੇ ਹਨ ਕਿ ਸਾਨੂੰ ਵਰਤਮਾਨ ਪਲ ਵਿੱਚ ਰਹਿਣਾ ਚਾਹੀਦਾ ਹੈ। ਜਦੋਂ ਅਸੀਂ ਇਸ ਪਲ 'ਤੇ ਧਿਆਨ ਕੇਂਦਰਿਤ ਕਰਦੇ ਹਾਂ, ਤਾਂ ਅਸੀਂ ਆਪਣੇ ਜੀਵਨ ਵਿੱਚ ਜ਼ਿਆਦਾ ਸ਼ਾਂਤੀ ਅਤੇ ਖੁਸ਼ੀ ਲੱਭ ਸਕਦੇ ਹਾਂ। ਸਨੇਕਾ ਦਾ ਮੰਨਣਾ ਸੀ ਕਿ ਅਸਲੀ ਜ਼ਿੰਦਗੀ ਇਸ ਪਲ ਵਿੱਚ ਹੈ। ਸਾਨੂੰ ਵੱਡੀ ਗੱਲਾਂ ਵਿੱਚ ਹੀ ਨਹੀਂ, ਬਲਕਿ ਰੋਜ਼ਾਨਾ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਵੀ ਖੂਬਸੂਰਤੀ ਦੇਖਣੀ ਚਾਹੀਦੀ ਹੈ। ਜਦੋਂ ਅਸੀਂ ਇਸ ਤਰ੍ਹਾਂ ਧਿਆਨ ਕੇਂਦਰਿਤ ਕਰਦੇ ਹਾਂ, ਤਾਂ ਅਸੀਂ ਚਿੰਤਾ ਮੁਕਤ ਹੋ ਕੇ ਇੱਕ ਸ਼ਾਂਤ ਜੀਵਨ ਜੀ ਸਕਦੇ ਹਾਂ। ਪਾਠ ਚਾਰ, ਮੁਸ਼ਕਿਲਾਂ ਵਿੱਚ ਮਜ਼ਬੂਤੀ ਬਰਕਰਾਰ ਰੱਖੋ। ਸਟੋਇਕ ਦਾਰਸ਼ਨਿਕ ਐਪਿਕਟੇਟਸ ਨੇ ਸਾਨੂੰ ਸਿਖਾਇਆ ਕਿ ਮੁਸ਼ਕਿਲਾਂ ਜ਼ਿੰਦਗੀ ਦਾ ਹਿੱਸਾ ਹਨ ਅਤੇ ਇਹ ਸਾਨੂੰ ਮਜ਼ਬੂਤ ਬਣਾਉਣ ਲਈ ਆਉਂਦੀਆਂ ਹਨ। ਉਹਨਾਂ ਦੇ ਅਨੁਸਾਰ ਮੁਸ਼ਕਿਲਾਂ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦੀਆਂ ਹਨ। ਜਦੋਂ ਅਸੀਂ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਦੇ ਹਾਂ, ਤਾਂ ਸਾਨੂੰ ਉਸ ਨੂੰ ਇੱਕ ਸਟੋਇਕ ਵਾਲੇ ਮਾਹਿਰ ਵਜੋਂ ਦੇਖਣਾ ਚਾਹੀਦਾ ਹੈ, ਨਾ ਕਿ ਇੱਕ ਸਮੱਸਿਆ ਵਜੋਂ। ਹਰ ਚੁਣੌਤੀ ਸਾਡੇ ਕਿਰਦਾਰ ਨੂੰ ਹੋਰ ਮਜ਼ਬੂਤ ਬਣਾਉਂਦੀ ਹੈ, ਜਿਸ ਨਾਲ ਅਸੀਂ ਜ਼ਿੰਦਗੀ ਦੀਆਂ ਕਠਿਨਾਈਆਂ ਨੂੰ ਸ਼ਾਂਤ ਮਨ ਨਾਲ ਸਾਂਭ ਸਕਦੇ ਹਾਂ। ਪਾਠ ਪੰਜ, ਪ੍ਰਤੀਕਿਰਿਆ ਦਾ ਚੁਣਾਵ ਕਰੋ। ਐਪਿਕਟੇਟਸ ਨੇ ਸਾਨੂੰ ਇਹ ਮਹੱਤਵਪੂਰਨ ਗੱਲ ਸਿਖਾਈ ਕਿ ਬਾਹਰੀ ਘਟਨਾਵਾਂ 'ਤੇ ਸਾਡਾ ਕੋਈ ਕਾਬੂ ਨਹੀਂ ਹੈ, ਪਰ ਅਸੀਂ ਉਹਨਾਂ 'ਤੇ ਕਿਵੇਂ ਪ੍ਰਤੀਕਿਰਿਆ ਕਰਦੇ ਹਾਂ, ਇਹ ਸਾਡੇ ਹੱਥ ਵਿੱਚ ਹੈ। ਸਟੋਇਕ ਦਰਸ਼ਨਿਕ ਸਿਖਾਉਂਦਾ ਹੈ ਕਿ ਸਾਨੂੰ ਸਮਝਦਾਰੀ ਨਾਲ ਪ੍ਰਤੀਕਿਰਿਆ ਦੇਣੀ ਚਾਹੀਦੀ ਹੈ। ਸਾਡੇ ਕੋਲ ਹਰ ਹਾਲਾਤ ਵਿੱਚ ਸ਼ਾਂਤੀ ਨਾਲ ਸੋਚਣ ਦਾ ਵਿਕਲਪ ਹੁੰਦਾ ਹੈ। ਜਦੋਂ ਅਸੀਂ ਸਹੀ ਢੰਗ ਨਾਲ ਪ੍ਰਤੀਕਿਰਿਆ ਕਰਦੇ ਹਾਂ, ਤਾਂ ਅਸੀਂ ਆਪਣੇ ਮਨ ਦੀ ਸ਼ਾਂਤੀ ਬਣਾਈ ਰੱਖਦੇ ਹਾਂ ਅਤੇ ਜ਼ਿੰਦਗੀ ਦੇ ਸੰਘਰਸ਼ਾਂ ਦਾ ਮਜ਼ਬੂਤੀ ਨਾਲ ਸਾਹਮਣਾ ਕਰਦੇ ਹਾਂ। ਪਾਠ ਛੇ, ਸਾਦਗੀ ਅਪਣਾਓ। ਸਟੋਇਕ ਦਰਸ਼ਨ ਦੇ ਸਥਾਪਕ ਜ਼ੀਨੋ ਨੇ ਸਿਖਾਇਆ ਕਿ ਖੁਸ਼ੀ ਪ੍ਰਾਪਤ ਕਰਨ ਲਈ ਸਾਨੂੰ ਬੜੀਆਂ ਸਾਰੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਅਸਲੀ ਖੁਸ਼ੀ ਸਾਦਗੀ ਵਿੱਚ ਹੈ। ਜਦੋਂ ਅਸੀਂ ਸਾਦਗੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਹਾਂ, ਤਾਂ ਸਾਨੂੰ ਉਹ ਚੀਜ਼ ਮਿਲਦੀ ਹੈ ਜੋ ਸਾਡੇ ਲਈ ਬੜੀ ਕੀਮਤੀ ਹੈ। ਸਾਦਗੀ ਵਿੱਚ ਅਸਲੀ ਸ਼ਾਂਤੀ ਹੈ, ਕਿਉਂਕਿ ਅਸੀਂ ਹਰ ਸਮੇਂ ਹੋਰ ਜ਼ਿਆਦਾ ਪਾਉਣ ਲਈ ਨਹੀਂ ਭੱਜਦੇ। ਪਾਠ ਸੱਤ, ਗੁਣਾਂ 'ਤੇ ਧਿਆਨ ਦਿਓ। ਸਟੋਇਕ ਦਰਸ਼ਨ ਵਿੱਚ ਕਿਹਾ ਗਿਆ ਹੈ ਕਿ ਜੇ ਅਸੀਂ ਆਪਣੇ ਅੰਦਰ ਦੇ ਗੁਣਾਂ ਨੂੰ ਵਧਾਉਂਦੇ ਹਾਂ, ਤਾਂ ਅਸੀਂ ਸੱਚੀ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ।
ਗੁਣਾਂ ਦਾ ਮਤਲਬ ਹੈ ਹੌਸਲਾ, ਸਮਝਦਾਰੀ, ਨਿਆਂ ਅਤੇ ਸੰਯਮ। ਸਟੋਇਕ ਦਾ ਮੰਨਣਾ ਸੀ ਕਿ ਇਹਨਾਂ ਗੁਣਾਂ ਨੂੰ ਅਪਣਾ ਕੇ ਅਸੀਂ ਜ਼ਿੰਦਗੀ ਦੀ ਹਰ ਸਥਿਤੀ ਵਿੱਚ ਖੁਸ਼ ਰਹਿ ਸਕਦੇ ਹਾਂ। ਇਹ ਗੁਣ ਸਾਨੂੰ ਇੱਕ ਸ਼ਾਂਤ ਅਤੇ ਮਜ਼ਬੂਤ ਜੀਵਨ ਜੀਣ ਵਿੱਚ ਮਦਦ ਕਰਦੇ ਹਨ। ਪਾਠ ਅੱਠ, ਅਹੰਕਾਰ ਨੂੰ ਛੱਡੋ। ਸ਼ਾਂਤ ਰਹਿਣ ਦੇ ਰਸਤੇ ਵਿੱਚ ਅਹੰਕਾਰ ਸਭ ਤੋਂ ਵੱਡੀ ਰੁਕਾਵਟ ਬਣ ਸਕਦੀ ਹੈ। ਸਟੋਇਕ ਦਰਸ਼ਨਿਕਾਂ ਨੇ ਕਿਹਾ ਕਿ ਅਹੰਕਾਰ ਸਾਨੂੰ ਸੱਚਾਈ ਤੋਂ ਦੂਰ ਕਰ ਦਿੰਦਾ ਹੈ। ਜਦੋਂ ਅਸੀਂ ਆਪਣੇ ਅਹੰਕਾਰ ਨੂੰ ਛੱਡ ਦਿੰਦੇ ਹਾਂ, ਤਾਂ ਅਸੀਂ ਦੁਨੀਆ ਨੂੰ ਹੋਰ ਸਪਸ਼ਟਤਾ ਨਾਲ ਦੇਖ ਸਕਦੇ ਹਾਂ। ਜਦੋਂ ਅਸੀਂ ਆਪਣੇ ਅਹੰਕਾਰ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ, ਤਾਂ ਅਸੀਂ ਹੋਰ ਸਿੱਖਣ ਲਈ ਤਿਆਰ ਹੋ ਜਾਂਦੇ ਹਾਂ। ਅਹੰਕਾਰ ਨੂੰ ਛੱਡ ਕੇ ਅਸੀਂ ਜ਼ਿੰਦਗੀ ਨੂੰ ਹੋਰ ਸ਼ਾਂਤੀ ਨਾਲ ਜੀ ਸਕਦੇ ਹਾਂ। ਪਾਠ ਨੌ, ਬਦਲਾਵ ਨੂੰ ਅਪਣਾਓ। ਸਟੋਇਕ ਦਰਸ਼ਨ ਕਹਿੰਦਾ ਹੈ ਕਿ ਦੁਨੀਆ ਵਿੱਚ ਇੱਕ ਗੱਲ ਨਿਸ਼ਚਿਤ ਹੈ ਅਤੇ ਉਹ ਹੈ ਬਦਲਾਵ। ਸਟੋਇਕ ਦਰਸ਼ਨਿਕ ਮੰਨਦੇ ਸਨ ਕਿ ਬਦਲਾਵ ਜ਼ਿੰਦਗੀ ਦਾ ਇੱਕ ਹਿੱਸਾ ਹੈ। ਸਾਨੂੰ ਬਦਲਾਵ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਸਗੋਂ ਉਸ ਨੂੰ ਸਮਝਦਾਰੀ ਨਾਲ ਅਪਣਾ ਲੈਣਾ ਚਾਹੀਦਾ ਹੈ। ਜਦੋਂ ਅਸੀਂ ਇਹ ਸਮਝ ਲੈਂਦੇ ਹਾਂ ਕਿ ਕੁਝ ਵੀ ਸਥਾਈ ਨਹੀਂ ਹੈ, ਤਾਂ ਅਸੀਂ ਹਰ ਪਲ ਦਾ ਆਨੰਦ ਲੈ ਸਕਦੇ ਹਾਂ। ਇਸ ਬਦਲਾਵ ਨੂੰ ਅਪਣਾਉਣ ਵਿੱਚ ਹੀ ਅਸਲੀ ਸ਼ਾਂਤੀ ਹੈ। ਪਾਠ ਦਸ, ਆਭਾਰ ਪ੍ਰਗਟ ਕਰੋ। ਸਟੋਇਕ ਦਰਸ਼ਨ ਸਾਨੂੰ ਸਿਖਾਉਂਦਾ ਹੈ ਕਿ ਆਭਾਰ ਪ੍ਰਗਟ ਕਰਨ ਨਾਲ ਅਸੀਂ ਆਪਣੀ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਮਹਿਸੂਸ ਕਰ ਸਕਦੇ ਹਾਂ। ਜਦੋਂ ਅਸੀਂ ਉਹ ਚੀਜ਼ਾਂ ਜੋ ਸਾਨੂੰ ਮਿਲੀਆਂ ਹਨ, ਉਹਨਾਂ ਦਾ ਆਭਾਰ ਮੰਨਦੇ ਹਾਂ, ਤਾਂ ਸਾਨੂੰ ਸੰਤੋਸ਼ ਦਾ ਅਹਿਸਾਸ ਹੁੰਦਾ ਹੈ। ਇਹ ਸਾਨੂੰ ਹਰ ਦਿਨ ਦਾ ਮੋਲ ਸਮਝਣ ਅਤੇ ਉਸ ਨੂੰ ਪੂਰੀ ਤਰ੍ਹਾਂ ਜੀਣ ਦੀ ਪ੍ਰੇਰਨਾ ਦਿੰਦਾ ਹੈ। ਜਦੋਂ ਅਸੀਂ ਸਟੋਇਕ ਗੱਲਾਂ ਨੂੰ ਅਪਣਾਉਂਦੇ ਹਾਂ, ਸਵੀਕਾਰ ਕਰਨਾ, ਮਜ਼ਬੂਤ ਰਹਿਣਾ, ਇਸ ਪਲ ਵਿੱਚ ਜੀਣਾ, ਸਾਦਗੀ ਅਤੇ ਆਭਾਰ, ਤਾਂ ਅਸੀਂ ਜ਼ਿੰਦਗੀ ਦੀ ਹਰ ਚੁਣੌਤੀ ਦਾ ਸਾਹਮਣਾ ਸ਼ਾਂਤੀ ਅਤੇ ਸਮਝਦਾਰੀ ਨਾਲ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹ ਸਿੱਖਾਂ ਪਸੰਦ ਆਈਆਂ ਹੋਣ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਇਸ ਨਾਲ ਸਾਨੂੰ ਹੋਰ ਅਜਿਹੇ ਗਿਆਨ ਨਾਲ ਭਰੇ ਹੋਏ ਵੀਡੀਓ ਤੁਹਾਡੇ ਲਈ ਲੈ ਕੇ ਆਉਣ ਦੀ ਪ੍ਰੇਰਨਾ ਮਿਲੇਗੀ। ਧੰਨਵਾਦ ਅਤੇ ਅਗਲੇ ਵੀਡੀਓ ਵਿੱਚ ਮਿਲਦੇ ਹਾਂ।